ਹਾਂਜੀ ਦੋਸਤੋ, ਮੈਂ ਅੱਜ ਖੜ੍ਹਾ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਇਹ ਮੇਰੇ ਪਿੰਡ ਹੈ। ਤੇ ਆਹ ਘਰ ਦੇ ਤੁਹਾਨੂੰ ਹਾਲਾਤ ਦਿਖਾ ਰਹੇ, ਬਹੁਤ ਮਾੜੇ ਹਾਲਾਤ ਹੈ। ਦੋ ਕਮਰੇ ਦੋਨੋਂ ਹੀ ਇੰਨੇ ਨੀਵੇਂ ਹੋ ਚੁੱਕੇ ਆ ਕਿ ਜਦੋਂ ਮੀਂਹ ਆ ਜਾਣਾ ਮੀਂਹ, ਤਾਂ ਇੱਥੇ ਸਾਰੇ ਭਰ ਜਾਂਦੇ ਆ ਪਾਣੀ ਦੇ ਨਾਲ। ਤੇ ਆਹ ਦੇਖ ਲਓ, ਛੱਤਾਂ ਵੀ ਚੋਂਦੀਆਂ ਤੇ ਘਰ ਦੇ ਇੰਨੇ ਕੁ ਮਾੜੇ ਹਾਲਾਤ ਹੈ। ਆਪਾਂ ਇਹਨਾਂ ਵੀਰਾਂ ਦੀ ਨਾ ਮਦਦ ਕਰਨੀ ਆ। ਦੋਨੇ ਮੀਆਂ ਬੀਬੀ ਇੱਥੇ ਰਹਿੰਦੇ ਆ ਤੇ ਦੋ ਬੱਚੇ ਇਹਨਾਂ ਦੇ। ਦੋਨੇ ਬੱਚੇ ਪੜ੍ਹਦੇ ਸਕੂਲ ਦੇ ਵਿੱਚ। ਕੁੜੀਆਂ ਨੂੰ ਹਟਾ ਲਿਆ ਇਹਨਾਂ ਨੇ ਕਿਉਂਕਿ ਮਹਿੰਗਾਈ ਇੰਨੀ ਹੈ, ਉਹਦੇ ਨਾਲ ਘਰ ਦਾ ਜਿਹੜਾ ਗੁਜ਼ਾਰਾ ਕਰਨਾ ਹੀ ਔਖਾ ਹੋ ਜਾਂਦਾ ਤੇ ਪੜ੍ਹਾਉਣ ਦੀ ਤਾਂ ਗੱਲ ਦੂਰ ਰਹਿ ਗਈ। ਮੁੰਡਾ ਚਲੋ ਪੜ੍ਹਦਾ ਠੀਕ ਹੈ ਤੇ ਪਰ ਇੰਨੇ ਕੁ ਮਾੜੇ ਹਾਲਾਤ ਆ ਬਈ, ਦੋਨੇ ਹੈਂਡੀਕੈਪਟ ਹੈ ਇਹ ਮੀਆਂ ਬੀਬੀ। ਤੇ ਆਪਾਂ ਜ਼ਰੂਰ ਇਹਨਾਂ ਦੀ ਮਦਦ ਕਰਨੀ ਹੈ ਬਾਈ ਬਣ ਕੇ। ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਭਰਾ ਕੋਈ ਇਹਨਾਂ ਦੀ ਮਦਦ ਕਰਨ ਵਾਲਾ ਹੋਵੇ ਤੇ ਉਹ ਵੀਡੀਓ ਉਹਨਾਂ ਤੱਕ ਪਹੁੰਚ ਜੇ। ਮੈਂ ਬਹੁਤ ਵੀਡੀਓ ਦੇਖਦਾ, ਇਹ ਫੇਸਬੁੱਕ ਤਾਂ ਅਲਾਓ ਨਹੀਂ ਕਰਦੀ ਹੈਗੀ ਵੀ ਆਪਾਂ ਵੀਡੀਓ ਇਹੋ ਜਿਹੀ ਆਪਾਂ ਕਿਸੇ ਦੀ ਪਾਈਏ, ਪਰ ਇਹ ਮੈਨੂੰ ਮਜਬੂਰੀ ਦੇ ਵਿੱਚ ਵੀਡੀਓ ਪਾ ਰਿਹਾ ਮੈਂ। ਮੇਰਾ ਵੀ ਕੋਈ ਜੀਅ ਨਹੀਂ ਕਰਦਾ ਸੀ ਵੀ ਇਹ ਵੀਡੀਓ ਪਾਵਾਂ। ਮੈਂ ਕਹਿੰਦਾ ਵੀ ਮੇਰੇ ਪੇਜ ਨੂੰ ਫੋਲੋ ਕਰਨਾ ਕਰੋ, ਨਹੀਂ ਕਰਨਾ ਜਮਾਂ ਨਾ ਕਰਿਓ। ਮੈਂ ਤੁਹਾਨੂੰ ਐ ਨਹੀਂ ਕਹਿੰਦਾ ਮੇਰੇ ਪੇਜ ਨੂੰ ਫੋਲੋ ਕਰ ਲਓ, ਪਰ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਆਪਾਂ ਇਹ ਘਰ ਦੀ ਆਪਾਂ ਮਦਦ ਕਰ ਸਕੀਏ। ਦੋ ਬੱਚੇ ਸੀ, ਦੋਨੋਂ ਮਹਿੰਗਾਈ ਦੇ ਕਾਰਨ ਇਹਨਾਂ ਨੇ ਹਟਾ ਲਏ। ਮੁੰਡਾ ਇਕੱਲਾ ਪੜ੍ਹ ਰਿਹਾ ਭਾਈ, ਬੱਚੇ ਦੋਨੋਂ ਹੀ ਮਿਹਨਤੀ ਹੈ, ਬਹੁਤ ਮਿਹਨਤੀ ਹੈ। ਬੱਚਾ ਕੰਮ ਵੀ ਕਰ ਰਿਹਾ ਤੇ ਪੜ੍ਹ ਵੀ ਰਿਹਾ ਨਾਲ ਦੀ ਨਾਲ। ਇਸ ਵੀਡੀਓ ਦੇ ਨਾਲ ਲਾਈਕ ਕਮੈਂਟ ਕਰਿਓ ਵੱਧ ਤੋਂ ਵੱਧ ਤਾਂ ਕਿ ਇਹ ਵੱਧ ਲੋਕਾਂ ਤੱਕ ਜਾਵੇ। ਤਾਂ ਮੈਂ ਕਹਿ ਰਿਹਾ ਵੀ ਲਾਈਕ ਕਮੈਂਟ ਕਰਿਓ। ਤੇ ਮੈਨੂੰ ਕੋਈ ਹੋਰ ਸ਼ੌਂਕ ਨਹੀਂ ਸੀ ਤੇ ਮੇਰੇ ਕੋਲ ਇੰਨਾ ਰੁਪਈਆ ਵੀ ਨਹੀਂ ਸੀ ਮੈਂ ਇਹਨਾਂ ਦੀ ਮਦਦ ਕਰ ਸਕਾਂ, ਪਰ ਮੇਰੇ ਕੋਲ ਇਹ ਜਰੀਆ ਸੀ ਇੱਕ, ਮੈਂ ਤੁਹਾਡੇ ਤੱਕ ਇਹ ਘਰ ਪਹੁੰਚਾਇਆ ਵੀ ਜੇ ਮੀਂਹ ਕਣੀ ਦੇ ਵਿੱਚ ਕੋਈ ਦੁਰਘਟਨਾ ਵਾਪਰ ਜੇ ਤਾਂ ਫਿਰ ਵੀ ਆਪਾਂ ਕੈਮਰੇ ਚੱਕ ਕੇ ਖੜਾਂਗੇ। ਆਪਾਂ ਪਹਿਲਾਂ ਮਦਦ ਕਿਉਂ ਨਾ ਕਰੀਏ ਇਹ ਪਰਿਵਾਰਾਂ ਦੀ, ਆਪਾਂ ਪਹਿਲਾਂ ਮਦਦ ਕਰੀਏ, ਬਾਂਹ ਫੜੀਏ। ਤਾਂ ਕਰਕੇ ਕਹਿਣਾ ਬਈ ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਤਾਂ ਕਿ ਇਹ ਉਹ ਲੋਕਾਂ ਤੱਕ ਪਹੁੰਚੇ ਜਿਹੜੇ ਭਰਾਵਾਂ ਕੋਲੇ ਪੈਸਾ ਹੈਗਾ ਤੇ ਉਹ ਲਾਉਣਾ ਵੀ ਚਾਹੁੰਦੇ ਆ ਘਰਾਂ ਵਾਸਤੇ, ਕਿਉਂਕਿ ਉਹਨਾਂ ਤੱਕ ਕੋਈ ਜਰੀਆ ਨਹੀਂ ਬਣਦਾ, ਕੋਈ ਪਹੁੰਚਾ ਨਹੀਂ ਰਿਹਾ ਚੀਜ਼ਾਂ। ਤੇ ਤੁਹਾਨੂੰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।